ਅਸਲਾਮੁ ਅਲੈਕੁਮ ਦੋਸਤੋ, ਕੀ ਹਾਲ ਚਾਲ ਏ? ਅਸੀਂ ਸਾਰੇ ਦੋਸਤਾਂ ਨੂੰ ਨਵੇਂ ਚੈਨਲ ਤੇ welcome ਕਰਨੇ ਆਂ, ਜਿਹੜੇ ਦੋਸਤ ਆਏ ਨੇ, ਜਿਹੜੇ ਦੋਸਤ ਉਸ ਚੈਨਲ ਤੋਂ ਵੀਡੀਓ ਦੇਖ ਕੇ ਇਸ ਚੈਨਲ ਤੇ ਆਏ ਨੇ, ਤੇ ਉਹ ਇਸ ਵੀਡੀਓ ਦੇ comment ਬਾਕਸ ਦੇ ਵਿੱਚ ਸਬਸਕ੍ਰਾਈਬ ਜ਼ਰੂਰ ਲਿਖਿਆ ਜੇ, ਤਾਂ ਕਿ ਸਾਨੂੰ ਪਤਾ ਚੱਲੇ ਕਿ ਕਿੰਨੇ ਕੁ ਦੋਸਤ ਉਧਰੋਂ ਇੱਧਰ ਆਏ ਨੇ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕੀਤਾ। ਤੇ ਦੋਸਤੋ, ਉਹ ਚੈਨਲ ਜਾਣ ਦਾ ਦੁੱਖ ਬਹੁਤ ਏ, ਕਿਉਂਕਿ ਉਹ ਸਾਡਾ ਵੱਡਾ ਚੈਨਲ ਸੀ, 1,40,000 ਸਬਸਕ੍ਰਾਈਬਰ।
ਸਾਡਾ ਕੀ, ਆਪਣੀ ਸਾਰੀ ਕਮਿਊਨਿਟੀ ਦਾ ਸੀ, ਦੋਸਤਾਂ ਦਾ ਸੀ।
ਹਾਂ, ਯਾਨੀ ਕਿ ਬਹੁਤ ਵੱਡੀ ਫੈਮਿਲੀ ਸੀ।
ਪਸੰਦ ਕਰਨ ਵਾਲੇ ਜਿਹੜੇ ਲੋਕ ਸਨ, ਉਹ ਪਸੰਦ ਕਰ ਰਹੇ ਸੀ
ਹੁਣ ਕਈ ਲੋਕ ਐਸੇ ਨੇ ਕਿ ਉਹ ਆਪਾਂ ਨੂੰ ਉਧਰ ਲੱਭਦੇ ਰਹਿਣਗੇ ਕਿ ਤੁਸੀਂ ਵੀਡੀਓ ਨਹੀਂ ਪਾ ਰਹੇ। ਇਸ ਵਾਸਤੇ ਉਹ ਦੋਸਤਾਂ ਨੂੰ ਦੱਸ ਦਈਏ ਕਿ ਇਸ ਚੈਨਲ ਤੇ ਰੈਗੂਲਰ ਵੀਡੀਓ ਆਨ ਕਰਨਗੀਆਂ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਿਆ ਜੇ, ਇਸ ਚੈਨਲ ਤੇ ਵੀਡੀਓ ਫੁੱਲ ਦੇਖਿਆ ਜੇ, ਸਾਰੀ ਵੀਡੀਓ ਦੇਖਿਆ ਜੇ, ਤਾਂ ਕਿ ਆਪਣਾ ਚੈਨਲ ਦੁਬਾਰਾ boost ਕਰੇ, ਆਪਣਾ ਚੈਨਲ ਦੁਬਾਰਾ ਗਰੋ ਕਰੇ ਤੇ
ਇਹਦੀ ਰੇਂਜ ਦੁਬਾਰਾ ਜ਼ਿਆਦਾ ਤੋਂ ਜ਼ਿਆਦਾ ਹੋਵੇ।
ਦੁੱਖ ਇਸ ਵਾਸਤੇ ਵੇ ਕਿ ਕਿਉਂਕਿ ਯੂਟਿਊਬਰਾਂ ਨੂੰ ਹੀ ਪਤਾ ਹੁੰਦਾ ਕਿ ਉਹਨਾਂ ਨੇ ਕਿੰਨੀ ਮਿਹਨਤ ਕਰਕੇ ਇਹ ਸਬਸਕ੍ਰਾਈਬਰ, ਇਹ ਫੈਮਿਲੀ
ਇਕੱਠੀ, ਇੱਕ ਇਹ ਫੈਮਿਲੀ ਇਕੱਠੀ ਕੀਤੀ, ਇੱਕ ਪਲੇਟਫਾਰਮ ਸੀ ਜਿਹਦੇ ਤੋਂ ਮਤਲਬ ਕਿ ਪੋਜ਼ਿਟਿਵਿਟੀ ਦੀ ਗੱਲ ਕੀਤੀ ਜਾਂਦੀ ਸੀ ਹਮੇਸ਼ਾ, ਤੇ ਉਹ ਪਲੇਟਫਾਰਮ ਮਤਲਬ ਕਿ ਬੰਦ ਹੋਇਆ ਤੇ ਉਹਦੀ ਜਗ੍ਹਾ ਫਿਰ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਨਵਾਂ ਚੈਨਲ ਹੈ ਤੇ ਉਮੀਦ ਹੈ ਕਿ ਤੁਹਾਡੇ ਦੋਸਤਾਂ ਦੀ ਮੁਹੱਬਤ ਦੇ ਨਾਲ, ਪਿਆਰ ਦੇ ਨਾਲ ਇਹ ਚੈਨਲ ਵੀ ਗਰੋ ਕਰੇਗਾ।
ਦਿਲੀ ਸਦਮਾ ਹੈ, ਇੱਕ ਦਿਲੀ ਦੁੱਖ ਹੈ, ਬਹੁਤ ਦੁੱਖ ਹੈ, ਬਹੁਤ ਸਦਮਾ ਹੈ, ਐਵੇਂ ਕਹੀਏ ਅੰਦਰੋਂ ਬਹੁਤ ਮਤਲਬ ਕਿ ਅਫਸੋਸ ਵੀ ਹੈ, ਲੇਕਿਨ ਕਹਿੰਦੇ ਨਾ ਕਿ ਦੁੱਖ ਤੇ ਸੁੱਖ ਜ਼ਿੰਦਗੀ ਦਾ ਹਿੱਸਾ ਹੈ। ਤੇ ਅੱਜ ਇਸ ਮੁਨਾਸਬਤ ਦੇ ਨਾਲ ਆਪਾਂ ਗਿਆਨੀ Sant ਸਿੰਘ ਮਸਕੀਨ ਜੀ ਦੀ ਇੱਕ ਵੀਡੀਓ ਦੇਖਨੇ ਆਂ ਕਿ ਦੁੱਖ ਬਿਨਾਂ ਜ਼ਿੰਦਗੀ ਕਿਵੇਂ ਦੀ ਹੈ ਤੇ ਸੁੱਖ ਬਿਨਾਂ ਜ਼ਿੰਦਗੀ ਕਿਵੇਂ ਦੀ ਹੈ। ਵੀਡੀਓ ਦਾ ਆਗਾਜ਼ ਕਰਨੇ ਆਂ, HD video ਹੈ ਗਿਆਨੀ Sant ਸਿੰਘ ਮਸਕੀਨ ਜੀ ਦੀ, ਤੇ ਉਮੀਦ ਹੈ ਤੁਹਾਨੂੰ ਪਸੰਦ ਆਏਗੀ।
ਮੰਤਰ, ਜੰਤਰ, ਤੰਤਰ ਤੇ ਫਿਰ ਇਸ਼ਟ। ਧਾਰਮਿਕ ਜਗਤ ਦੇ ਵਿੱਚ ਇਹਨਾਂ ਚਾਰਾਂ ਦੀ ਗੱਲ ਹੈ। ਇਹ ਮੇਰਾ ਇਸ਼ਟ ਹੈ, ਇਹ ਮੇਰਾ ਮੰਤਰ ਹੈ, ਇਹ ਮੇਰਾ ਯੰਤਰ, ਇਹ ਧਾਗਾ ਤਵੀਜ਼ ਮੈਂ ਪਹਿਨੀ ਹੋਈ ਹੈ ਔਰ ਇਹ ਮੈਂ ਤਾਂਤਰਿਕ ਵਿੱਦਿਆ ਕਰਦਾ। ਕਲਗੀਧਰ ਪਾਤਸ਼ਾਹ ਕਹਿੰਦੇ ਨੇ, ਹੇ ਪ੍ਰਭੂ, ਤੇਰਾ ਨਾਮ ਹੀ ਮੰਤਰਾਂ ਦੇ ਚੋਂ ਸਿਰਮੌਰ ਮੰਤਰ ਹੈ, ਜੰਤਰਾਂ ਦੇ ਚੋਂ ਸਿਰਮੌਰ ਜੰਤਰ ਹੈ, ਤੰਤਰਾਂ ਦੇ ਚੋਂ ਸਿਰਮੌਰ ਤੰਤਰ ਹੈ ਔਰ ਇਸ਼ਟਾਂ ਦੇ ਚੋਂ ਸਿਰਮੌਰ ਇਸ਼ਟ ਹੈ ਤੇਰਾ ਨਾਮ, ਹੋਰ ਕੋਈ ਇਸ਼ਟ ਨਹੀਂ। ਤੂੰ ਹੀ ਮੇਰਾ ਇਸ਼ਟ ਹੈ, ਤੇਰਾ ਨਾਮ ਹੀ ਮੇਰਾ ਮੰਤਰ ਹੈ, ਤੇਰਾ ਨਾਮ ਹੀ ਮੇਰਾ ਯੰਤਰ ਹੈ, ਤੇਰਾ ਨਾਮ ਹੀ ਮੇਰੇ ਲਈ ਤੰਤਰ ਹੈ ਤੇ ਤੇਰਾ ਨਾਮ ਹੀ ਮੇਰਾ ਇਸ਼ਟ ਹੈ। ਮੇਰਾ ਇਸ਼ਟ ਹੋਰ ਕੋਈ ਵੀ ਨਹੀਂ। ਮੈਂ ਤੈਨੂੰ ਨਮਸਕਾਰ ਕਰਦਾ। ਨਮੋ ਮੰਤਰ ਮੰਤਰੰ, ਨਮੋ ਜੰਤਰ ਜੰਤਰੰ, ਨਮੋ ਇਸ਼ਟ ਇਸ਼ਟੇ, ਨਮੋ ਤੰਤਰ ਤੰਤਰੰ। ਹੁਣ ਇੱਕ ਨੁਕਤਾ ਹੋਰ ਬਿਆਨ ਕਰਦੇ ਹਾਂ। ਇੱਕ ਵੈਦ ਦੀ ਦੁਕਾਨ ਤੇ ਬਹੁਤ ਸਾਰੇ ਮਰੀਜ਼ ਬੈਠੇ। ਵੈਦ ਨਬਜ਼ ਵੇਖ ਕੇ ਦਵਾਈਆਂ ਦੇ ਰਿਹਾ ਸੀ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਲੰਘੇ ਤੇ ਹੱਸ ਪਏ।
ਵੈਦ ਆਪਣੀ ਦੁਕਾਨ ਤੋਂ ਉੱਠ ਕੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਕੋਲ ਆਇਆ, ਮੱਥਾ ਟੇਕਿਆ। ਕਹਿਣ ਲੱਗੇ, ਮਹਾਰਾਜ, ਮੇਰੇ ਤੇ ਹੱਸੇ ਹੋ ਜਾਂ ਮਰੀਜ਼ਾਂ ਤੇ ਜਾਂ ਮੇਰੀ ਦਵਾਈਆਂ ਤੇ? ਮਹਾਰਾਜ ਕਹਿਣ ਲੱਗੇ, ਤਿੰਨਾਂ ਤੇ ਹੱਸੇ ਹਾਂ, ਤੇਰੇ ਤੇ ਵੀ, ਮਰੀਜ਼ਾਂ ਤੇ ਵੀ ਔਰ ਦਵਾਈਆਂ ਤੇ ਵੀ। ਕਿਉਂ? ਤੈਨੂੰ ਮੂਲ ਰੋਗ ਦਾ ਪਤਾ ਕੋਈ ਨਹੀਂ ਤੇ ਵੈਦ ਬਣਿਆ ਹੋਇਆ। ਰੋਗ ਦਾ ਤੈਨੂੰ ਪਤਾ ਹੈ, ਰੋਗਾਂ ਦੀ ਜੜ੍ਹ ਦਾ ਤੈਨੂੰ ਨਹੀਂ ਪਤਾ। ਰੋਗ ਦਾ ਤੈਨੂੰ ਪਤਾ ਹੈ, ਰੋਗ ਦੇ ਕਾਰਨ ਦਾ ਤੈਨੂੰ ਨਹੀਂ ਪਤਾ ਕਿਉਂ ਹੋਇਆ ਹੈ, ਕਿਉਂ ਹੋਇਆ ਹੈ, ਇਹ ਕਿਉਂ ਹੋਇਆ ਹੈ। ਇਸ ਵਾਸਤੇ ਤੇਰੇ ਤੇ ਹਾਸਾ ਮੈਨੂੰ ਆ ਰਿਹਾ ਹੈ, ਜਦ ਰੋਗ ਦੇ ਕਾਰਨ ਦਾ ਹੀ ਤੈਨੂੰ ਨਹੀਂ ਪਤਾ ਤੇ ਤੂੰ ਇਲਾਜ ਵੀ ਕਰੇਂਗਾ, ਪੱਤਿਆਂ ਨੂੰ ਤੋੜੇਂਗਾ, ਜੜ੍ਹਾਂ ਤੇ ਮੌਜੂਦ ਰਹਿਣਗੀਆਂ ਰੋਗ ਦੀਆਂ। ਰੋਗ ਦੇ ਕਾਰਨ ਦਾ ਤੈਨੂੰ ਨਹੀਂ ਪਤਾ। ਮਰੀਜ਼ਾਂ ਤੇ ਇਸ ਵਾਸਤੇ ਹੱਸਿਆ, ਜਿਹਨੂੰ ਮੂਲ ਰੋਗ ਦਾ ਪਤਾ ਹੀ ਕੋਈ ਨਹੀਂ, ਉਹਦੇ ਕੋਲ ਇਲਾਜ ਕਰਾਉਣ ਆਏ ਨੇ। ਇਸ ਵਾਸਤੇ ਮੈਂ ਮਰੀਜ਼ਾਂ ਤੇ ਹੱਸ ਪਿਆ। ਤੇਰੀਆਂ ਦਵਾਈਆਂ ਤੇ ਵੀ ਹੱਸਿਆ, ਇਹ ਵੀ ਰੋਗਾਂ ਦੀ ਜੜ੍ਹ ਨੂੰ ਨਹੀਂ ਕੱਟਦੀਆਂ, ਨਹੀਂ ਕੱਟਦੀਆਂ। ਤਾਂ ਉਸ ਵੈਦ ਨੇ ਪੁੱਛ ਲਿਆ, ਮਹਾਰਾਜ, ਮੂਲ ਰੋਗ ਕਿਹੜਾ ਹੈ? ਧਿਆਨ ਨਾਲ ਸੁਣਨਾ, ਮੂਲ ਰੋਗ ਕੀ ਹੈ? ਬੁਨਿਆਦੀ ਰੋਗ ਕੀ ਹੈ? ਮਹਾਰਾਜ ਕਹਿੰਦੇ, ਦੁੱਖ ਵਿਛੋੜਾ, ਇੱਕ ਦੁੱਖ ਭੁੱਖ, ਇੱਕ ਦੁੱਖ ਸਖਤ ਵਾਰ ਜਮਦੂਤ, ਇੱਕ ਦੁੱਖ ਰੋਗ ਲਗੇ ਤਨ ਧਾਏ, ਵੈਦ ਨਾ ਭੋਲੇ ਦਾਰੂ ਲਾਏ। ਐ ਭੋਲੇ ਵੈਦ, ਤੇਰੀਆਂ ਦਵਾਈਆਂ ਨਾਲ ਇਹ ਰੋਗ ਨਹੀਂ ਜਾਣ ਲੱਗੇ। ਤੂੰ ਇੱਕ ਰੋਗ ਨੂੰ ਖਤਮ ਕਰੇਗਾ, ਦੂਜਾ ਪੈਦਾ ਹੋਵੇਗਾ। ਤੇਰੀਆਂ ਦਵਾਈਆਂ ਰੋਗਾਂ ਦੀਆਂ ਜੜ੍ਹਾਂ ਨਹੀਂ ਕੱਟਦੀਆਂ। ਕਿਉਂ? ਮੂਲ ਰੋਗ ਕੀ ਹੈ? ਵੈਦ ਪੁੱਛਦਾ ਹੈ। ਮਹਾਰਾਜ ਕਹਿੰਦੇ, ਦੁੱਖ ਵਿਛੋੜਾ, ਮਨੁੱਖ ਜੋ ਪ੍ਰਭੂ ਤੋਂ ਵਿਛੜਿਆ ਹੋਇਆ ਹੈ, ਟੁੱਟਿਆ ਹੋਇਆ ਹੈ, ਇਹ ਮੂਲ ਰੋਗ ਹੈ। ਔਰ ਜਿਤਨੇ ਚਿਰ ਤੱਕ ਵਿਛੜਿਆ ਹੋਇਆ ਹੈ, ਇਹ ਦੁਖੀ ਰਹੇਗਾ, ਦੁਖੀ ਰਹੇਗਾ। ਤੂੰ ਇੱਕ ਦੁੱਖ ਮਿਟਾਏਂਗਾ, 10 ਦੁੱਖ ਪੈਦਾ ਹੋਣਗੇ। ਤੂੰ ਇੱਕ ਰੋਗ ਨੂੰ ਖਤਮ ਕਰੇਂਗਾ, 10 ਰੋਗ ਪੈਦਾ ਹੋਣਗੇ। ਤੇਰੀ ਦਵਾਈ ਰੋਗਾਂ ਦੀ ਜੜ੍ਹ ਨਹੀਂ ਕੱਢਦੀ। ਪਰਮੇਸ਼ਰ ਤੇ ਭੁੱਲਿਆਂ ਵਿਆਪਨ ਸਭੇ ਰੋਗ। ਉਹਨੂੰ ਭੁੱਲ ਜਾਣਾ ਹੀ ਸਾਰੇ ਰੋਗਾਂ ਦਾ ਜਨਮਦਾਤਾ ਹੈ। ਤੇ ਜੇ ਉਹਨੂੰ ਭੁੱਲ ਜਾਣਾ, ਉਸ ਤੋਂ ਵਿਛੋੜਾ ਸਾਰੇ ਰੋਗਾਂ ਨੂੰ ਜਨਮ ਦਿੰਦਾ ਹੈ, ਤਾਂ ਉਹਦੀ ਯਾਦ ਸਾਰੇ ਰੋਗਾਂ ਨੂੰ ਮਿਟਾ ਦਿੰਦੀ ਹੈ। ਸਰਬ ਰੋਗ ਕਾ ਔਖਦ ਨਾਮ, ਸੰਸਾਰ ਰੋਗੀ ਨਾਮ ਦਾਰੂ ਮਹਿਲ ਲਾਗੇ ਸੱਚ ਬਿਨਾ। ਪਰ ਇਹ ਦਵਾਈ ਕਿਸੇ ਸਟੋਰ ਤੋਂ ਨਹੀਂ ਮਿਲਦੀ, ਕਿਸੇ ਡਾਕਟਰ ਤੋਂ ਨਹੀਂ ਮਿਲਦੀ। ਅੰਮ੍ਰਿਤ ਵੇਲੇ ਉੱਠ ਕੇ ਆਪ ਬਣਾਣੀ ਪੈਂਦੀ, ਆਪ ਖਾਣੀ ਪੈਂਦੀ, ਬਸ ਇੰਨੀ ਗੱਲ।
ਤੋ ਬੰਦਾ ਜੋ ਹੈ ਇਤਨਾ ਸੁਖਿਆਰਾ ਹੋ ਗਿਆ ਹੈ, ਸਭ ਕੁਝ ਰੈਡੀਮੇਡ ਚਾਹੁੰਦਾ ਹੈ, ਬਣਾ ਬਣਾਇਆ ਚਾਹੁੰਦਾ ਹੈ। ਬਣਾ ਬਣਾਇਆ ਮਕਾਨ ਮਿਲ ਸਕਦਾ ਹੈ, ਬਣੇ ਬਣਾਏ ਕੱਪੜੇ ਮਿਲ ਸਕਦੇ ਨੇ, ਹੋਟਲ ਤੋਂ ਬਣਾ ਬਣਾਇਆ ਭੋਜਨ ਮਿਲ ਸਕਦਾ ਹੈ, ਜਪਿਆ ਜਪਾਇਆ ਨਾਮ ਨਹੀਂ ਮਿਲ ਸਕਦਾ, ਆਪ ਜਪਣਾ ਪਏਗਾ। ਆਪਣ ਹੱਥੀ ਆਪਣਾ ਆਪੇ ਹੀ ਕਾਜ ਸਵਾਰੀ। ਤੋ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਹੇ ਪ੍ਰਭੂ, ਤੇਰਾ ਨਾਮ ਮੰਤਰਾਂ ਦੇ ਚੋਂ ਸਿਰਮੌਰ ਮੰਤਰ ਹੈ, ਜੰਤਰਾਂ ਦੇ ਚੋਂ ਸਿਰਮੌਰ ਜੰਤਰ ਹੈ, ਤੰਤਰਾਂ ਦੇ ਚੋਂ ਸਿਰਮੌਰ ਤੰਤਰ ਹੈ, ਔਰ ਇਸ਼ਟਾਂ ਦੇ ਚੋਂ ਸਿਰਮੌਰ ਇਸ਼ਟ ਹੈ। ਤੇਰੇ ਹੁੰਦਿਆਂ ਨਾ ਮੈਨੂੰ ਕਿਸੇ ਇਸ਼ਟ ਦੀ ਲੋੜ, ਨਾ ਤੰਤਰ ਦੀ, ਨਾ ਮੰਤਰ ਦੀ, ਨਾ ਜੰਤਰ ਦੀ। ਇਹ ਪਤਾ ਹੈ ਮੈਂ ਕਿਉਂ ਕਿਹਾ? ਪੰਜਾਬੀ ਦੇ ਜਿਤਨੇ ਪੇਪਰ ਨੇ ਨਾ, ਇਹ ਪੀਰ ਸਾਈਂ ਤੰਤਰ ਮੰਤਰਾਂ ਨਾਲ ਭਰੇ ਪਏ ਨੇ। ਮੈਂ ਤੇ ਦੇਖ ਕੇ ਹੈਰਾਨ ਹੋਇਆ। 20-22 ਅਖਬਾਰ ਨੇ, ਸਾਰੇ ਮੈਂ ਵਾਚ ਕੀਤੇ ਨੇ। ਪੀਰ ਸਾਈਂ ਛਾਇਆ ਹੋਇਆ, ਪੰਡਤ ਮਹਾਰਾਜ ਛਾਇਆ ਹੋਇਆ, ਜੋਤਸ਼ੀ ਛਾਏ ਹੋਏ ਨੇ, ਤਾਂਤਰਿਕ ਛਾਏ ਹੋਏ ਨੇ, ਮਾਂਦਰੀ ਛਾਏ ਹੋਏ ਨੇ। ਔਰ ਹਰ ਹਫ਼ਤੇ ਹਰ ਪੰਡਤ ਮਹਾਰਾਜ ਤੇ ਪੀਰ ਸਾਈਂ ਐਡ ਦੇ ਉੱਤੇ ਘੱਟ ਤੋਂ ਘੱਟ 2000 ਪਾਉਂਡ ਖਰਚ ਕਰਦੇ ਨੇ ਹਰ ਹਫ਼ਤੇ। ਟੀਵੀ ਤੇ ਇਹਨਾਂ ਦੀ ਐਡ, ਪੰਜਾਬੀ ਦੇ ਪੇਪਰਾਂ 'ਚ ਇਹ ਛਾਏ ਹੋਏ ਨੇ, ਉਰਦੂ ਦੇ ਪੇਪਰਾਂ 'ਚ ਨਹੀਂ ਨੇ। ਇੰਗਲੈਂਡ ਦੇ ਚਾਰ ਪੰਜ ਪੇਪਰ ਉਰਦੂ ਦੇ ਨਿਕਲਦੇ ਨੇ, ਪੀਰ ਸਾਈਂ ਨਹੀਂ ਛਾਏ, ਪੰਜਾਬੀ ਛਾਏ ਹੋਏ ਨੇ। ਇਹ ਵੀ ਮੈਂ ਅਰਜ਼ ਕਰਨਾ। ਤੇ ਭਾਰਤ ਦੇ 'ਚ ਵੀ ਕੋਈ ਨਹੀਂ। ਇੰਗਲਿਸ਼ ਦੇ ਪੇਪਰ ਨਿਕਲਦੇ ਨੇ ਇੰਗਲੈਂਡ ਦੇ 'ਚ, ਉਹਦੇ 'ਚ ਵੀ ਕੋਈ ਨਹੀਂ, ਪੰਜਾਬੀ ਦੇ ਪੇਪਰਾਂ 'ਚ। ਕਿਉਂ? ਸਿੱਖ ਜਾਂਦੇ ਨੇ, ਸਿੱਖ ਜਾਂਦੇ ਨੇ। 90% ਇਹਨਾਂ ਪੰਡਤ ਮਹਾਰਾਜ ਕੋਲ, ਇਹਨਾਂ ਪੀਰ ਸਾਈਆਂ ਕੋਲ ਸਿੱਖ ਜਾਂਦੇ ਨੇ। ਤਾਂ ਕਹਿਣਾ ਪਏਗਾ, ਸਿੱਖ ਬਿਲਕੁਲ ਨਾਸਮਝ ਹੈ ਗੁਰੂ ਗ੍ਰੰਥ ਸਾਹਿਬ ਤੋਂ। ਸਰਵ ਰੋਗ ਕਾ ਔਖਦ ਨਾਮ, ਇਤਨੇ ਹਿੰਦੂ ਨਹੀਂ ਭੁੱਲੇ ਹੋਏ, ਇਤਨੇ ਮੁਸਲਿਮ ਵੀ ਨਹੀਂ ਭੁੱਲੇ ਹੋਏ, ਜਿਤਨਾ ਭੁੱਲੇ ਹੋਇਆ ਹੈ ਸਿੱਖ। ਅਸੀਂ ਗੁਰਦੁਆਰੇ ਬੜੇ ਸੋਹਣੇ ਬਣਾਏ, ਲੰਗਰ ਬੜੇ ਬਾਕਮਾਲ ਚਲਾਏ, ਸੰਸਾਰ ਨੂੰ ਗੁਰੂ ਗ੍ਰੰਥ ਸਾਹਿਬ ਦੀ ਸਮਝ ਮਿਲ ਸਕੇ, ਸਮਝਾ ਸਕੀਏ, ਇਸ ਸਮੇਂ 'ਚ ਕੋਈ ਉੱਦਮ ਨਹੀਂ ਕੀਤਾ, ਕੋਈ ਉੱਦਮ ਨਹੀਂ ਕੀਤਾ। ਤੋ ਕੀ ਹੋਇਆ? ਸਿੱਖਾਂ ਤੇ ਪੀਰ ਸਾਈਂ ਛਾ ਗਏ ਨੇ, ਪੰਡਤ ਮਹਾਰਾਜ ਛਾ ਗਏ। ਆਉਂਦੇ ਗੁਰਦੁਆਰੇ ਨੇ, ਲੰਗਰ ਭਾਵੇਂ ਗੁਰਦੁਆਰੇ ਕਰਾਂਦੇ ਹੋਣ, ਜਾਂਦੇ ਪੀਰ ਸਾਈਂ ਕੋਲ ਨੇ, ਜਾਂਦੇ ਪੰਡਤ ਮਹਾਰਾਜ ਕੋਲ ਨੇ। ਸਾਰੇ ਪੰਜਾਬੀ ਦੇ ਪੇਪਰ ਤੁਸੀਂ ਪੜ੍ਹ ਲਓ, ਇਹੀ ਛਾਏ ਹੋਏ ਨੇ। ਔਰ 90% ਰੋਗੀ ਇਹਨਾਂ ਕੋਲ ਜਾਂਦੇ ਨੇ ਆਪਣੀਆਂ ਸਮੱਸਿਆ ਹੱਲ ਕਰਾਉਣ। ਜਿੰਨੇ ਚਿਰ ਤੱਕ ਜ਼ਿੰਦਗੀ ਇਹ ਸਮੱਸਿਆ ਤੇ ਰਹੇਗੀ। ਲਹਿਰਾਂ ਤੋਂ ਬਿਨਾਂ ਸਾਗਰ ਨਹੀਂ ਆਉਂਦਾ, ਦੁੱਖਾਂ ਤੋਂ ਬਿਨਾਂ ਜ਼ਿੰਦਗੀ ਨਹੀਂ ਹੁੰਦੀ। ਮਿਟ ਸਕਦੀ ਹੈ। ਸੰਸਾਰ ਰੋਗੀ ਨਾਮ ਦਾਰੂ ਮੈਲ ਰਾਗੇ ਸੱਚ ਬਿਨਾ।
ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਬਚਨ ਚੇਤੇ ਰੱਖਣਾ, ਨਮੋ ਮੰਤਰ ਮੰਤਰੰ, ਨਮੋ ਜੰਤਰ ਜੰਤਰੰ, ਨਮੋ ਇਸ਼ਟ ਇਸ਼ਟੇ, ਨਮੋ ਤੰਤਰ ਤੰਤਰੰ। ਹੇ ਪ੍ਰਭੂ, ਤੂੰ ਮੇਰਾ ਇਸ਼ਟ ਹੈ, ਤੇਰੇ ਹੁੰਦੇ ਕਿਸੇ ਇਸ਼ਟ ਦੀ ਮੈਨੂੰ ਲੋੜ ਨਹੀਂ। ਤੇਰਾ ਨਾਮ ਹੀ ਮੰਤਰ ਹੈ, ਤੇਰਾ ਨਾਮ ਹੀ ਜੰਤਰ ਹੈ, ਤੇਰਾ ਨਾਮ ਹੀ ਤੰਤਰ ਹੈ, ਮੈਨੂੰ ਕਿਸੇ ਤਾਂਤਰਿਕ ਦੀ ਲੋੜ ਨਹੀਂ। ਕਹਿੰਦੇ ਨੇ ਪ੍ਰਭੂ ਦਾ ਨਾਮ ਚੰਗੀਆਂ ਖਾਹਿਸ਼ਾਂ ਪੂਰੀਆਂ ਕਰ ਦਿੰਦਾ, ਮਾੜੀਆਂ ਖਾਹਿਸ਼ਾਂ ਨੂੰ ਮਾਰ ਦਿੰਦਾ ਹੈ। ਮਨੁੱਖ ਦਾ ਮਨ ਇੱਛਾਵਾਂ ਤੋਂ ਰਹਿਤ ਹੋ ਕੇ ਪਰਮ ਆਨੰਦ ਦੇ ਚ ਰਹਿੰਦਾ ਹੈ। ਅੱਜ ਇਤਨੀ ਵਿਚਾਰ ਜੋ ਹੈ ਪ੍ਰਵਾਨ ਕਰਨੀ ਆ। ਕੁਝ ਦਿਨ ਤੁਹਾਡੇ ਚਰਨ ਪਰਸਨੇ ਨੇ, ਆਪ ਸਮੇਂ ਸਿਰ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ। ਜੋ ਜੋ ਵਿਚਾਰ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਮੈਨੂੰ ਬਖਸ਼ਿਸ਼ ਕਰਨਗੇ, ਮੈਂ ਤੁਹਾਡੀ ਝੋਲੀ ਦੇ ਵਿੱਚ ਪਾਉਣ ਦੀ ਨਿਮਾਣੀ ਕੋਸ਼ਿਸ਼ ਕਰਾਂਗਾ। ਸਮੇਂ ਸਿਰ ਆਪ ਪਹੁੰਚਣਾ। ਸਰਦਾਰ ਮਨਜੀਤ ਸਿੰਘ ਜੀ ਤੁਹਾਨੂੰ ਸਮਾਂ ਦੱਸ ਦਿੰਦੇ ਨੇ। ਦਾਸ ਕੁਛ ਦਿਨ ਤੁਹਾਡੇ ਕੋਲ ਜੋ ਹੈ ਚਰਨ ਪਰਸ ਰਿਹਾ। ਸਾਰਿਆਂ ਦਾ ਧੰਨਵਾਦ। ਭੁੱਲ ਚੁੱਕ ਦੀ ਖਿਮਾ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ।
ਯਾਹੀਆ, ਇਹ ਆਪਾਂ ਗਿਆਨੀ Sant ਸਿੰਘ ਮਸਕੀਨ ਜੀ ਦੀ ਕਥਾ ਸੁਣੀ ਹੈ ਤੇ ਸਭ ਤੋਂ ਸਿਰਮੌਰ ਮੰਤਰ ਜਿਹੜਾ, ਸਭ ਤੋਂ ਵੱਡਾ ਮੰਤਰ, ਉਹ ਬੇਸਿਕਲੀ ਰੱਬ ਦਾ ਨਾਮ ਹੈ।
ਰੱਬ ਦਾ ਨਾਮ।
ਰੱਬ ਖੁਦ ਕਹਿੰਦਾ ਕਿ ਜਿਹੜਾ ਦਿਲਾਂ ਦਾ ਸਕੂਨ ਹੈ ਜਾਂ ਆਤਮਾ ਨੂੰ ਸਕੂਨ ਹੈ, ਉਹ ਮੇਰੇ ਜ਼ਿਕਰ ਦੇ ਵਿੱਚ ਹੈ ਤੇ ਮੇਰਾ ਜ਼ਿਕਰ ਜਿਹੜਾ ਉਹ ਸਭ ਤੋਂ ਬੜਾ ਜ਼ਿਕਰ ਹੈ। ਜ਼ਿਕਰ ਦਾ ਮਤਲਬ ਕਿ ਮੰਤਰ, ਸਭ ਤੋਂ ਬੜਾ ਮੰਤਰ ਹੈ, ਸਾਰੇ ਦੁੱਖ ਪਾਪਾਂ ਦਾ ਨਾਸ ਕਰਦਾ।
ਇੱਕ ਇਹਨਾਂ ਨੇ ਵਿੱਚ ਹੋਰ ਗੱਲ ਕੀਤੀ ਜਿਹੜੀ ਕਿ ਆਪਾਂ ਇੱਥੇ ਆਮ ਲੋਕਾਂ ਦੇ ਜ਼ੁਬਾਨ 'ਚ ਹੁੰਦੀ ਹੈ, ਕਿ ਉਹਨਾਂ ਨੇ ਕਿਹਾ ਕਿ ਜਿਹੜਾ ਨਾਮ ਜਪਣਾ ਨਾ, ਉਹ ਜਪਿਆ ਜਪਾਇਆ ਨਹੀਂ ਮਿਲਦਾ, ਉਹ ਤੁਹਾਨੂੰ ਆਪ ਨੂੰ ਜਪਣਾ ਪੈਣਾ, ਖੁਦ ਭਗਤੀ ਕਰਨੀ ਪੈਣੀ ਹੈ, ਖੁਦ ਨਾਮ ਜਪਣਾ ਪੈਣਾ।
ਖੁਦ ਕਰਨੀ,
ਲੇਕਿਨ ਆਪਣਾ ਕਿਉਂਕਿ ਪੰਜਾਬੀ ਮਾਸ਼ਰਾ ਹੈ, ਅਸੀਂ ਬੜੇ ਲੋਕ ਦੇਖੇ ਨੇ ਕਿ ਐਸੇ ਪੀਰਾਂ ਫਕੀਰਾਂ ਨੂੰ ਮੰਨਣ ਵਾਲੇ ਜਿਹੜੇ ਕਹਿੰਦੇ ਸਾਡੇ ਬਾਬਿਆਂ ਜੀ ਨੇ, ਸਾਡੇ ਪੀਰ ਨੇ ਜਾਂ ਸਾਡੇ ਜਿਹੜਾ ਵੱਡੇ ਵੱਡੇ ਸਨ, ਉਹਨਾਂ ਨੇ ਬੜੀ ਭਗਤੀ ਕੀਤੀ ਹੈ ਤੇ ਅਸੀਂ ਉਹਨਾਂ ਦੇ ਅੱਗੇ, ਮਤਲਬ ਕਿ ਉਹਨਾਂ ਦੀ ਵਜ੍ਹਾ ਤੋਂ ਸਾਡੇ ਤੇ ਵੀ ਕਿਰਪਾ ਹੋ ਜਾਏਗੀ ਤੇ ਅਸੀਂ ਵੀ ਬਖਸ਼ੇ ਜਾਵਾਂਗੇ ਜਾਂ ਸਾਡੇ ਤੇ ਵੀ।
ਮੁਸਲਮਾਨਾਂ 'ਚ ਵੀ ਇਹ ਕਨਸੈਪਟ ਹੈਗਾ।
ਮੁਸਲਮਾਨਾਂ 'ਚ ਵੀ ਕਨਸੈਪਟ ਹੈ ਤੇ ਸਿੱਖੀਜ਼ਮ 'ਚ ਤੇ ਕਾਫੀ ਜ਼ਿਆਦਾ ਕਨਸੈਪਟ ਹੈ ਨਾ ਇਹ, ਕਿ ਕਹਿੰਦੇ ਨੇ ਕਿ ਜੀ ਸਾਡੇ ਬਾਬਾ ਜੀ ਨੇ ਬੜੀ ਭਗਤੀ ਕੀਤੀ, ਜੰਗਲਾਂ 'ਚ ਜਾ ਕੇ, ਪਹਾੜਾਂ 'ਚ ਜਾ ਕੇ, ਪੁੱਠੇ ਲਟਕ ਕੇ, ਇੰਜ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ। ਲੇਕਿਨ ਜਿਸ ਤਰ੍ਹਾਂ ਕਿ Sant ਸਿੰਘ ਮਸਕੀਨ ਜੀ ਕਹਿ ਰਹੇ ਨੇ ਕਿ ਕਿਸੇ ਦੀ ਭਗਤੀ ਦਾ ਦੂਸਰੇ ਨੂੰ ਫਾਇਦਾ ਨਹੀਂ ਹੋ ਸਕਦਾ, ਉਹਨੇ ਆਪਣੇ ਵਾਸਤੇ ਕੀਤੀ ਹੈ, ਉਹਨੇ ਆਪਣੇ ਵਾਸਤੇ ਮਿਹਨਤ ਕੀਤੀ ਹੈ ਤੇ ਉਹਦਾ ਫਲ ਉਹਨੂੰ ਮਿਲਣਾ ਹੈ। ਤੁਹਾਨੂੰ ਆਪਣੀ ਮਿਹਨਤ ਕਰਨੀ ਪੈਣੀ ਹੈ, ਇਹ ਨਹੀਂ ਕਿ ਵੀ ਕਿਸੇ ਦੀ ਮਿਹਨਤ ਦਾ ਕੀਤਾ ਤੇ ਨਹੀਂ ਨਾ ਤੁਸੀਂ ਖਾ ਸਕਦੇ। ਮਿਸਾਲ ਹੈ ਕਿ ਮੈਂ ਕਣਕ ਬੀਜ ਕੇ ਆਇਆ ਤੇ ਜ਼ਕਰੀਆ ਸਾਹਿਬ ਕਹਿਣ ਕਿ ਵੀ ਮੈਂ ਜਾ ਕੇ ਖਾ ਲਾਂ, ਇਸ ਤਰ੍ਹਾਂ ਤੇ ਨਹੀਂ ਨਾ ਹੁੰਦਾ।
ਸਹੀ ਗੱਲ ਹੈ।
ਮੈਂ ਆਪਣੀ ਬੀਜੀ ਹੈ, ਇਹਨੂੰ ਆਪਣੀ ਬੀਜਣੀ ਪੈਣੀ ਹੈ, ਇਹਨੂੰ ਆਪਣੀ ਕੱਟਣੀ ਪੈਣੀ ਤੇ ਮੈਨੂੰ ਆਪਣੀ ਕੱਟਣੀ ਪੈਣੀ।
ਇਸ ਤਰ੍ਹਾਂ ਇਹ ਗਿਆਨੀ Sant ਸਿੰਘ ਮਸਕੀਨ ਜੀ ਦੀ ਇਹ ਕਥਾ ਸੀ, ਫੁੱਲ HD ਕਥਾ ਤੁਹਾਡੇ ਨਾਲ ਸ਼ੇਅਰ ਕੀਤੀ। ਬਾਕੀ ਵੀਡੀਓ ਦੇ ਐਂਡ ਤੇ ਅਸੀਂ ਫਿਰ ਉਹੀ ਗੱਲ ਕਰਾਂਗੇ ਕਿ ਸਾਡਾ ਜਿਹੜਾ ਚੈਨਲ ਹੈ ਉਹ ਉੱਡ ਚੁੱਕਿਆ ਤੇ ਇਹ ਨਵਾਂ ਚੈਨਲ ਬਣਾਇਆ, ਇਹਨੂੰ ਸਬਸਕ੍ਰਾਈਬ ਕਰਿਆ ਜੇ। ਜਿਹੜੇ ਦੋਸਤ ਚੈਨਲ ਨੂੰ ਸਬਸਕ੍ਰਾਈਬ ਕਰ ਰਹੇ ਨੇ, ਉਹ comment ਦੇ ਵਿੱਚ ਸਬਸਕ੍ਰਾਈਬ ਲਿਖਣ ਤੇ ਆਪਣਾ ਨਾਮ ਜ਼ਰੂਰ ਲਿਖਣ ਤਾਕਿ ਸਾਨੂੰ ਪਤਾ ਚੱਲੇ ਕਿ ਕੁਝ ਦੋਸਤਾਂ ਨੇ ਜਾਂ ਕਈ ਲੋਕਾਂ ਨੇ ਸਾਨੂੰ ਇੱਥੇ ਆਣ ਕੇ ਸਬਸਕ੍ਰਾਈਬ ਕੀਤਾ। ਵੀਡੀਓ ਨੂੰ ਪੂਰਾ ਦੇਖਿਆ ਜੇ, ਪੂਰਾ ਦੇਖਣ ਦੇ ਨਾਲ ਅਬ ਮੇਰੇ ਇਸ ਚੈਨਲ ਤੇ, Zikria Reacts channel ਤੇ ਕੋਈ 10 ਤੋਂ 11 ਵੀਡੀਓ ਹੋਣੀਆਂ ਤੇ ਜਿਹੜੇ ਦੋਸਤ ਨਵੇਂ ਆਏ ਨੇ, ਇਹ ਸਾਰੀਆਂ ਸਾਰੀ ਵੀਡੀਓ ਵੇਖਣ, ਚੈਨਲ boost ਕਰੇਗਾ।
ਹਾਂਜੀ। ਤੇ ਫਿਰ ਅਸੀਂ ਮੁਖ਼ਤਲਿਫ਼ ਟੌਪਿਕਸ ਤੇ ਮੁਖ਼ਤਲਿਫ਼ ਪ੍ਰਚਾਰਕਾਂ ਦੀਆਂ ਲੈ ਕੇ ਆਵਾਂਗੇ। ਫਿਲਹਾਲ Sant ਸਿੰਘ ਮਸਕੀਨ ਜੀ ਦੀਆਂ ਜ਼ਿਆਦਾਤਰ ਵੀਡੀਓ ਨੇ, ਲੇਕਿਨ ਉਸ ਹਿਸਾਬ ਨਾਲ ਫਿਰ ਲੈ ਕੇ
ਤੇ ਕਿ ਇਹ ਆਪਣੇ ਦੋਸਤਾਂ ਨਾਲ, ਭਰਾਵਾਂ ਨਾਲ ਜਾਂ ਫੈਮਿਲੀ ਜਾਂ ਘਰ ਦੇ ਵਿੱਚ ਜਿਹੜਾ ਕੋਈ ਹੋਰ ਵੀ ਮੋਬਾਈਲ ਹੈਗਾ, ਉਹਦੇ ਤੋਂ ਵੀ ਚੈਨਲ ਨੂੰ
ਜਿਹੜੇ ਦੋਸਤਾਂ ਦੇ ਜਾਂ ਫੈਮਿਲੀ ਗਰੁੱਪ ਬਣੇ ਹੁੰਦੇ ਨੇ, ਕਿਉਂਕਿ ਇਹ ਅੱਜ ਕੱਲ੍ਹ WhatsApp ਦਾ ਦੌਰ ਹੈ ਤੇ ਹਰ ਬੰਦੇ ਦਾ ਫੈਮਿਲੀ ਗਰੁੱਪ ਹੁੰਦਾ ਤੇ ਆਪਣੇ ਫੈਮਿਲੀ ਗਰੁੱਪ 'ਚ, ਆਪਣੇ ਦੋਸਤਾਂ ਯਾਰਾਂ ਦੇ ਗਰੁੱਪ 'ਚ ਇਸ ਵੀਡੀਓ ਜ਼ਰੂਰ ਸ਼ੇਅਰ ਕਰਿਆ ਜੇ।
ਜ਼ਰੂਰ ਸ਼ੇਅਰ ਕਰਿਆ ਜੇ, ਚੈਨਲ ਨੂੰ ਸਬਸਕ੍ਰਾਈਬ ਕਰਿਆ ਜੇ, ਖਾਸ ਕਰ ਆਪਣੇ ਘਰ ਦੇ ਵਿੱਚ ਜਿੰਨੇ ਵੀ ਮੋਬਾਈਲ ਨੇ, ਉਹਨਾਂ ਤੋਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਜੇ। ਤੇ ਉਹ ਲਾਸ ਸਾਡਾ ਪੂਰਾ ਨਹੀਂ ਹੋ ਸਕਦਾ ਕਿਉਂਕਿ 7 ਤੋਂ 8 ਸਾਲ ਦੀ ਉਹ ਮਿਹਨਤ ਸੀ ਜੋ ਕਿ ਕਿਸ ਖਾਤੇ ਲੱਗੀ, ਅੱਲਾ ਬਿਹਤਰ ਜਾਣਦਾ।
ਮਿਲਾਂਗੇ ਇੱਕ ਨਵੀਂ ਵੀਡੀਓ ਨਾਲ।
ਲੇਕਿਨ ਇਸ ਚੈਨਲ ਨੂੰ ਸਬਸਕ੍ਰਾਈਬ ਕਰੋਗੇ ਤਾਕਿ ਸਾਡੀ ਹੌਸਲਾ ਅਫਜ਼ਾਈ ਹੋਏਗੀ, ਜਿਹੜਾ ਸਾਡਾ, ਅਸੀਂ ਡੀਮੋਟੀਵੇਟ ਹੋ ਰਹੇ ਹਾਂ, ਦਿਲ ਟੁੱਟਿਆ ਹੋਇਆ, ਉਹ ਤਹਾਡੀ ਸਪੋਰਟ ਦੇ ਨਾਲ ਇਨਸ਼ਾਅੱਲਾ ਦੁਬਾਰਾ ਫਿਰ
ਹਾਂਜੀ, ਕਿਉਂਕਿ ਜ਼ਿਆਦਾਤਰ ਕੰਟੈਂਟ ਅਸੀਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਹਾਂ, ਜਿਹੜੇ ਦੋਸਤ ਸਾਨੂੰ ਪਸੰਦ ਕਰਦੇ ਨੇ, ਉਹਨਾਂ ਵਾਸਤੇ ਅਸੀਂ ਕੰਟੈਂਟ ਲੈ ਕੇ ਆਉਂਦੇ ਹਾਂ ਜਿਸ ਤਰ੍ਹਾਂ ਦਾ ਉਹ ਪਸੰਦ ਕਰਦੇ ਨੇ। ਤੇ ਲੋਕ ਬਹੁਤ ਜ਼ਿਆਦਾ ਪਿਆਰ ਕਰਦੇ ਸੀ ਉਸ ਚੈਨਲ ਤੇ, ਤੇ ਉਮੀਦ ਹੈ ਕਿ ਉਹ ਇਸ ਚੈਨਲ ਨੂੰ ਵੀ ਪਿਆਰ ਕਰਨਗੇ। ਤੇ ਹੁਣ ਵੀਡੀਓ ਦਾ ਇੱਥੇ ਅਸੀਂ ਐਂਡ ਕਰਨੇ ਆਂ।